ਬਸ ਭਾਈ ਰੁਕ ਇੱਥੇ।
ਫਿਰ
ਮਾੜੀ ਜਿਹੀ ਕਰ ਦੋ, ਇਹ ਥੋੜੀ ਅੱਗੇ ਕਰ ਦੋ।
ਆਹ ਉਹ ਜਿਹੜੇ ਗਏ ਉਹ ਇੱਥੇ ਸਪਲੈਂਡਰ ਦੇ।
ਹਾਂ, ਜ਼ੂਮ ਕਰ, ਜ਼ੂਮ ਕਰ। ਉਹ ਐਂਡ ਤੇ, ਹਾਂ, ਗ੍ਰੇ ਮੋਟਰਸਾਈਕਲ।
ਜ਼ੂਮ ਹੋਊਗਾ, ਜ਼ੂਮ ਤੇ ਦੁਪਹਿਰੇ ਵੀ ਨਹੀਂ ਹੋਣ ਡਿਆ ਭਾਈ।
ਅਗਲੇ ਨੇ ਬਾਣਾ ਪਾਇਆ ਦਾ ਸਭ ਤੋਂ ਅਗਲੇ ਨੇ।
ਆਹੋ, ਮੇਰੇ ਕੋ ਆਇਆ ਅੱਗੇ ਵੀ ਇੱਕ ਵਾਰੀ।
ਮੈਂ ਅੱਗੇ ਅਗਲੀ ਵੀਡੀਓ ਜ਼ੂਮ ਹੋਏ।
ਐਂਟਰੀਆਂ ਨੂੰ ਗਏ ਨੂੰ ਖਾਲੀ ਜਗ੍ਹਾ ਨੂੰ ਸੁਨਸਾਨ ਰੋਡ ਆ ਉੱਥੇ।
ਖੰਨੇ ਦੇ ਨਾਲ ਆ ਖੰਨਾ ਨਹੀਂ ਨਾਲ ਹੀ ਦੁਕਾਨ ਅਗਲੀ ਉਹ ਕੈਮਰਾ ਹੈਗਾ ਬਾਹਰ ਸਿੱਧਾ ਉੱਥੇ ਹੀ।
ਹਾਂ। ਹਾਂ, ਤੇ ਉਹਦਾ ਕਢਾ ਲਓ। ਹਸਪੀਟਲ ਲੱਗੇ ਆ, ਪਰਮਿੰਦਰ ਲੱਗੇ ਆ, ਡੀਏਵੀ ਸੈਂਟਰੀ ਬਾਹਰ ਲੱਗੇ ਆ, ਉਧਰ ਵਾਧੂ ਕੈਮਰੇ ਆ।
ਇੱਥੇ ਲੱਗੇ ਆ, ਕਢਾਉਣ ਦੇ ਉੱਥੋਂ ਸਿੱਧਾ ਨੰਬਰ ਤੋਂ ਹੀ।
ਹਾਂਜੀ।
ਕੰਪਲੇਂਟ ਲਿਖਾਤੀ ਤੁਸੀਂ?
ਹਾਂਜੀ, ਮਹੱਲਿਆਂ 'ਚ ਕੰਮ ਹੋਣ ਡੇ ਵੀ ਜਿੱਥੇ ਮਹੱਲੇ 'ਚ ਕਿਸੇ ਨੂੰ ਆਉਣ ਲੱਗੇ ਉਦਾਂ ਡਰ ਲੱਗਦਾ ਵੀ ਵੇਖੋ ਵੀ ਜੇ ਕਿਤੇ ਘੇਰੇ ਜਾਣ, ਉਹਨਾਂ ਨੂੰ ਪਤਾ ਵੀ ਛੁੱਟਣਾ ਨਹੀਂ ਅਸੀਂ।
ਪਹਿਲਾਂ ਵੀ ਕਹਿੰਦੇ ਉੱਥੇ ਚੋਰੀ ਹੋਈ, ਕੋਈ ਸੁਣਵਾਈ ਨਹੀਂ ਹੁੰਦੀ।